ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਾਘੀ ਦੇ ਇਸ ਪਵਿੱਤਰ ਦਿਹਾੜੇ ਤੇ ਮਾਸਟਰ ਕੇਡਰ ਅਤੇ ਲੈਕਚਰਰ ਦੇ ਪੇਪਰ ਦੀ ਤਿਆਰੀ ਕਰ ਰਹੇ ਸਾਥੀਆਂ ਲਈ ਅੱਜ ਦਾ ਦਿਨ ਬਹੁਤ ਹੀ ਭਾਗਾਂ ਵਾਲਾ ਦਿਨ ਸਾਬਤ ਹੋਇਆ ਹੈ। ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੇ ਵੱਲੋਂ ਮਾਸਟਰ ਕੇਡਰ ਅਤੇ ਲੈਕਚਰਰ ਦੀ ਭਰਤੀ ਸੰਬੰਧੀ ਇੱਕ ਬਹੁਤ ਵੱਡੀ ਖੁਸ਼ਖਬਰੀ ਜਿਹੜੀ ਉਹ ਆਪਣੇ ਨਾਲ ਸਾਂਝੀ ਕੀਤੀ ਗਈ ਹੈ। ਮਾਸਟਰ ਕੇਡਰ ਅਤੇ ਲੈਕਚਰਰ ਦੀ ਵੱਡੀ ਭਰਤੀ ਦੇ ਸੰਬੰਧ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਅਪਰੂਵਲ ਆ ਜਿਹੜੀ ਉਹ ਮਿਲ ਚੁੱਕੀ ਹੈ। ਤੁਹਾਨੂੰ ਇਸ ਭਰਤੀ ਦੇ ਸੰਬੰਧ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਜੋ ਅੱਜ ਬਿਆਨ ਸਿੱਖਿਆ ਮੰਤਰੀ ਜੀ ਵੱਲੋਂ ਅਤੇ ਮੁੱਖ ਮੰਤਰੀ ਵੱਲੋਂ ਜਾਰੀ ਕੀਤਾ ਗਿਆ, ਉਸ ਦੀ ਪ੍ਰੋਪਰ ਵੀਡੀਓ ਕਲਿੱਪ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਇਸ ਕਰਕੇ ਵੀਡੀਓ ਦੇ ਵਿੱਚ ਅਖੀਰ ਤੱਕ ਬਣੇ ਰਹੋ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਇੱਕ ਸਾਲ ਤੋਂ ਲਗਾਤਾਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਸੀ ਕਿ ਸਭ ਤੋਂ ਪਹਿਲਾਂ ਅਸੀਂ ਜਿਹੜਾ ਪ੍ਰਮੋਸ਼ਨਾਂ ਦਾ ਕੰਮ ਆ ਉਹ ਕਰਾਂਗੇ, ਉਸ ਤੋਂ ਬਾਅਦ ਨਵੀਂ ਭਰਤੀ ਜਿਹੜੀ ਉਹ ਜਾਰੀ ਕਰਾਂਗੇ। ਪਿਛਲੇ ਇੱਕ ਸਾਲ ਤੋਂ ਲਗਾਤਾਰ ਇਹ ਬਿਆਨ ਜਿਹੜਾ ਸਿੱਖਿਆ ਮੰਤਰੀ ਜੀ ਦੇ ਵੱਲੋਂ ਦਿੱਤਾ ਜਾਂਦਾ ਸੀ ਕਿ ਪਹਿਲਾਂ ਅਸੀਂ ਟੀਚਰ ਪ੍ਰਮੋਟ ਕਰਾਂਗੇ, ਪ੍ਰਮੋਟ ਹੋਣ ਤੋਂ ਬਾਅਦ ਡਾਇਰੈਕਟ ਭਰਤੀ ਜਿਹੜੀ ਹੁੰਦੀ ਆ ਪਚੱਤਰ ਪਰਸੈਂਟ ਉਹ ਅਸੀਂ ਕਰਾਂਗੇ। ਤਾਂ ਹੁਣ ਪਿਛਲੇ ਦਿਨੀ ਜਿਹੜਾ ਬੱਤੀ ਸੌ ਪਲੱਸ ਟੀਚਰ ਜਿਹੜਾ ਈਟੀਟੀ ਤੋਂ ਮਾਸਟਰ ਕੇਡਰ ਦੇ ਵਿੱਚ ਪ੍ਰਮੋਟ ਹੋਇਆ ਸੀ, ਪ੍ਰਮੋਸ਼ਨ ਲਗਭਗ ਜਮਾ ਆਪਣੇ ਲਾਸਟ ਚਰਨ ਤੇ ਸੀਗੀ, ਤਾਂ ਉਸ ਦੇ ਵਿੱਚ ਜਿਹੜਾ ਹਾਈ ਕੋਰਟ ਦੇ ਵੱਲੋਂ ਸਟੇ ਜਿਹੜੀ ਉਹ ਲੱਗ ਚੁੱਕੀ ਹੈ। ਸੱਤ ਤਰੀਕ ਨੂੰ ਇਹ ਸਟੇ ਜਿਹੜੀ ਉਹ ਲੱਗੀ ਸੀ। ਤਾਂ ਉਸ ਤੋਂ ਬਾਅਦ ਜਿਹੜਾ ਨਵੀਂ ਭਰਤੀ ਦਾ ਪਹਿਲਾਂ ਲੱਗ ਰਿਹਾ ਸੀ ਕਿ ਕੰਮ ਹੁਣ ਉਹ ਬਿਲਕੁਲ ਵਿੱਚੇ ਲਟਕ ਜਾਊਗਾ। ਪਰ ਅੱਜ ਇੱਕ ਬਹੁਤ ਵੱਡੀ ਖੁਸ਼ਖਬਰੀ ਜਿਹੜੀ ਸਿੱਖਿਆ ਮੰਤਰੀ ਜੀ ਵੱਲੋਂ ਆਪਣੇ ਨਾਲ ਸਾਂਝੀ ਕੀਤੀ ਗਈ ਹੈ, ਉਹਦੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ। ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਆਪਣਾ ਚੈਨਲ HelloPanjab ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਹਰ ਤਰ੍ਹਾਂ ਦੀ ਭਰਤੀ ਦੀ ਅਪਡੇਟ ਆ ਜਿਵੇਂ ਕਿ ਆਪਾਂ ਪਿਛਲੇ ਦੋ ਸਾਲ ਤੋਂ ਦਿੰਦੇ ਆਉਂਦੇ ਆ। ਪਹਿਲਾਂ ਇਸ ਚੈਨਲ ਦਾ ਨਾਮ ਮਾਸਟਰ ਕੇਡਰ ਯੂਨੀਅਨ ਸੀਗਾ, ਤੁਸੀਂ ਸਾਰੇ ਜਾਣਦੇ ਹੋ। ਤਾਂ ਹੁਣ ਆਪਾਂ HelloPanjab ਨਾਮ ਤੋਂ ਇਸ ਜਿਹੜੀ ਭਰਤੀ ਦੀ ਜਾਣਕਾਰੀ ਉਹ ਦਿਆ ਕਰਾਂਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਹਰ ਇੱਕ ਅਪਡੇਟ E T T, mastercadre, P S TET ਦੀ ਦਿੰਦੇ ਆ। ਇੱਕ ਆਪਣਾ WhatsApp ਦਾ ਜਿਹੜਾ ਗਰੁੱਪ ਹੈ, ਉਸ ਦੇ ਵਿੱਚ ਭਰਤੀ ਦੀ ਹਰ ਨੋਟੀਫਿਕੇਸ਼ਨ, ਹਰ ਅਪਡੇਟ ਜਿਹੜੀ ਉਹ ਪਾਈ ਜਾਂਦੀ ਹੈ। ਤੁਸੀਂ ਆਪਣਾ WhatsApp ਦਾ ਗਰੁੱਪ ਨੂੰ ਵੀ ਜਿਹੜਾ ਜੁਆਇਨ ਕਰ ਸਕਦੇ ਹੋ। ਉਹ ਗਰੁੱਪ ਦਾ ਲਿੰਕ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਅਤੇ ਕਮੈਂਟ ਬਾਕਸ ਦੇ ਵਿੱਚ ਪਹਿਲੇ ਨੰਬਰ ਤੇ ਪਿੰਨ ਕੀਤੇ ਹੋਏ ਕਮੈਂਟ ਦੇ ਵਿੱਚ ਬਲੂ ਕਲਰ ਦਾ ਲਿੰਕ ਮਿਲੂਗਾ। ਤੁਸੀਂ ਉਹ ਕਮੈਂਟਸ ਨੂੰ ਓਪਨ ਕਰਕੇ ਆਪਣਾ ਬਲੂ ਕਲਰ ਦੇ ਲਿੰਕ ਤੇ ਕਲਿੱਕ ਕਰਕੇ ਆਪਣਾ ਗਰੁੱਪ ਆ ਜਿਹੜਾ ਜੁਆਇਨ ਕਰ ਸਕਦੇ ਹੋ। ਤਾਂ ਹੁਣ ਆਪਾਂ ਗੱਲਬਾਤ ਕਰਦੇ ਹਾਂ ਮਾਸਟਰ ਕੇਡਰ ਦੀ ਨਵੀਂ ਤੇ ਵੱਡੀ ਭਰਤੀ ਦੇ ਸੰਬੰਧ ਦੇ ਵਿੱਚ ਅਤੇ ਲੈਕਚਰਰ ਦੀ ਭਰਤੀ ਦੇ ਸੰਬੰਧ ਦੇ ਵਿੱਚ। ਜਿਵੇਂ ਕਿ ਮੈਂ ਪਹਿਲਾਂ ਦੱਸ ਚੁੱਕਿਆ ਕਿ ਬੱਤੀ ਸੌ ਟੀਚਰ ਜਿਹੜੇ ਪ੍ਰਮੋਟ ਹੋਣੇ ਸੀ, ਪਰ ਉਹਨਾਂ ਤੇ ਹੁਣ ਸਟੇ ਲੱਗ ਚੁੱਕੀ ਹੈ। ਤਾਂ ਸਿੱਖਿਆ ਮੰਤਰੀ ਵੱਲੋਂ ਅੱਜ ਇੱਕ ਵੱਡਾ ਬਿਆਨ ਜਿਹੜਾ ਜਾਰੀ ਕੀਤਾ ਗਿਆ ਹੈ, ਉਹ ਆਪਾਂ ਵੀਡੀਓ ਦੇ ਅਖੀਰ ਦੇ ਵਿੱਚ ਵੀ ਵੀਡੀਓ ਕਲਿੱਪ ਲਾਈ ਹੈ। ਪ੍ਰੋਪਰ ਇੱਕ ਨਿੱਜੀ ਚੈਨਲ ਨੂੰ ਜਿਹੜਾ ਇੰਟਰਵਿਊ ਦਿੰਦੇ ਹੋਏ ਸਿੱਖਿਆ ਮੰਤਰੀ ਜੀ ਵੱਲੋਂ ਇਹ ਜਾਣਕਾਰੀ ਜਿਹੜੀ ਉਹ ਦਿੱਤੀ ਗਈ ਹੈ। ਤਾਂ ਪ੍ਰਮੋਸ਼ਨਾਂ ਦਾ ਕੰਮ ਇੱਕ ਵਾਰ ਰੁਕ ਚੁੱਕਿਆ, ਸਟੇ ਲੱਗ ਚੁੱਕੀ ਹੈ। ਹੁਣ ਨਵੀਂ ਭਰਤੀ, ਵੱਡੀ ਭਰਤੀ ਜਿਹੜੀ ਮਾਸਟਰ ਕੇਡਰ ਅਤੇ ਲੈਕਚਰਾਰ ਕੇਡਰ ਦੀ ਲਗਭਗ ਆਉਂਦੇ ਇੱਕ ਮਹੀਨੇ ਦੇ ਵਿੱਚ ਨੋਟੀਫਿਕੇਸ਼ਨ ਜਿਹੜਾ ਜਾਰੀ ਹੋ ਸਕਦਾ ਹੈ, ਕਿਉਂਕਿ ਇਸ ਦੇ ਸੰਬੰਧ ਦੇ ਵਿੱਚ ਡਿਪਾਰਟਮੈਂਟ ਜਿਹੜਾ ਉਹ ਲਗਾਤਾਰ ਕੰਮ ਕਰ ਰਿਹਾ ਹੈ, ਲਗਾਤਾਰ ਇਸ ਭਰਤੀ ਨਵੀਂ ਭਰਤੀ ਨੂੰ ਜਾਰੀ ਕਰਨ ਦੇ ਵਿੱਚ ਰੁੱਝਿਆ ਹੋਇਆ ਹੈ। ਅੱਜ ਮਾਘੀ ਦੇ ਦਿਹਾੜੇ ਤੇ ਮੁੱਖ ਮੰਤਰੀ ਪੰਜਾਬ ਵੀ ਪਹੁੰਚੇ ਹੋਏ ਸੀ। ਉਹਨਾਂ ਨੇ ਵੱਲੋਂ ਵੀ ਮੁਕਤਸਰ ਸਾਹਿਬ ਦੇ ਵਿੱਚ ਇਹ ਜਾਣਕਾਰੀ ਜਿਹੜੀ ਉਹ ਦਿੱਤੀ ਗਈ ਹੈ। ਪ੍ਰੋਪਰ ਜਿਹੜੀ ਮੀਟਿੰਗ ਆ ਉਹ ਉਹ ਵੀ ਕੀਤੀ ਗਈ ਹੈ। ਆਪਣੇ ਜਿਹੜੇ ਯੂਨੀਅਨ ਆਗੂ ਨੇ, ਉਹਨਾਂ ਨੂੰ ਵੀ ਮਿਲਿਆ ਗਿਆ ਤੇ ਉਹਨਾਂ ਨੂੰ ਆਪਣਾ ਨੰਬਰ ਦਿੱਤਾ ਗਿਆ ਤਾਂ ਕਿ ਉਹ ਮੀਟਿੰਗ ਲਈ ਜਲਦੀ ਉਹਨਾਂ ਨੂੰ ਬੁਲਾਉਣਗੇ। ਤੇ ਨਾਲ ਦੀ ਨਾਲ ਸਭ ਤੋਂ ਵੱਡਾ ਗੱਲ ਤਾਂ ਇਹ ਹੈ ਕਿ ਮੁੱਖ ਮੰਤਰੀ ਵੱਲੋਂ ਇਹ ਕਿਹਾ ਗਿਆ, ਸੌਰੀ, ਸਿੱਖਿਆ ਮੰਤਰੀ ਵੱਲੋਂ ਕਿ ਨਵੀਂ ਭਰਤੀ ਦੀ ਜਿਹੜੀ ਜਿਹੜੀ ਅਪਰੂਵਲ ਹੈ ਉਹ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਮਿਲ ਚੁੱਕੀ ਹੈ। ਆਉਂਦੇ ਕੁਝ ਦਿਨਾਂ ਦੇ ਵਿੱਚ ਨਵੀਂ ਭਰਤੀ ਜਿਹੜੀ ਆਪਾਂ ਨੂੰ ਮਿਲ ਸਕਦੀ ਹੈ। ਹੁਣ ਤੁਸੀਂ ਵੀਡੀਓ ਦੇ ਵਿੱਚ ਅੱਗੇ ਉਹ ਕਲਿੱਪ ਸੁਣੋ ਜਿੱਥੇ ਮੁੱਖ ਸਿੱਖਿਆ ਮੰਤਰੀ ਜੀ ਦੇ ਵੱਲੋਂ ਇਹ ਜਿਹੜਾ ਬਿਆਨ ਆ ਉਹ ਆਪਣਾ ਦਿੱਤਾ ਗਿਆ ਹੈ। ਤੇ ਨਾਲ ਹੀ ਤੁਹਾਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਤੱਕ ਇਹ ਜਾਣਕਾਰੀ ਪਹੁੰਚ ਸਕੇ। Thank you.
ਜਿਵੇਂ ਤੁਸੀਂ ਮਿਸ਼ਨ ਰੋਜ਼ਗਾਰ ਦੀ ਗੱਲ ਕੀਤੀ, ਉਸ ਦੇ ਵਿੱਚ ਵੀ ਇਸ ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਵੀ ਤਿੰਨ ਜਨਵਰੀ ਨੂੰ ਸਾਡੇ ਮਹਿਕਮੇ 'ਚ ਅਸੀਂ ਲਗਭਗ ਸੱਤ ਸੌ ਬੰਦਿਆਂ ਨੂੰ ਨੌਕਰੀਆਂ ਦਿੱਤੀਆਂ। ਤੇ ਇਹ ਹੈ ਕਿਉਂਕਿ ਪਹਿਲਾਂ ਸਾਨੂੰ ਸੀ ਕਿ ਅਸੀਂ ਪ੍ਰਮੋਸ਼ਨਸ ਕਰਕੇ ਵੱਧ ਤੋਂ ਵੱਧ ਭਰਤੀਆਂ ਕਰ ਸਕੀਏ, ਪਰ ਹੁਣ ਪ੍ਰਮੋਸ਼ਨਸ ਦੇ ਉੱਤੇ ਸਟੇ ਲੱਗ ਗਿਆ। ਤਾਂ ਜੋ ਅੱਜ ਪ੍ਰੈਜ਼ੈਂਟ ਡੇਟ ਨੰਬਰਸ ਹੈ ਲੈਕਚਰਰਸ ਤੇ ਮਾਸਟਰ ਕੈਡਰ, ਬਹੁਤ ਜਲਦ ਜਿਹੜੀ ਇਹ ਭਰਤੀਆਂ ਜਿਹੜੀਆਂ ਆਉਣਗੀਆਂ। ਸੀਐਮ ਸਾਹਿਬ ਨੇ ਅਪਰੂਵਲਸ ਦੇ ਦਿੱਤੀਆਂ ਨੇ ਤੇ ਸਾਡੀ ਕੋਸ਼ਿਸ਼ ਹੈ ਡਿਪਾਰਟਮੈਂਟ ਨੂੰ ਕਿਹਾ ਕਿ ਦਿਨ ਰਾਤ ਮਿਹਨਤ ਕਰਕੇ ਤੁਸੀਂ ਜਿਹੜੀ ਹੈ, ਜਿਵੇਂ ਪਿਛਲੀ ਭਰਤੀ ਅਸੀਂ ਸਪੈਸ਼ਲ ਐਡੂਕੇਟਰ ਦੀ ਚਾਰ ਮਹੀਨੇ 'ਚ ਰਿਕਾਰਡ ਟਾਈਮ 'ਚ ਕੀਤੀ, ਤਾਂ ਇੱਕ ਤਾਂ ਰਿਕਾਰਡ ਟਾਈਮ ਸੀ ਤੇ ਕੋਸ਼ਿਸ਼ ਹੈ ਕਿ ਬਿਨਾਂ ਲਿਟੀਗੇਸ਼ਨ ਤਾਂ ਕਿ ਸਮੂਥਲੀ ਇਹ ਭਰਤੀਆਂ ਹੋ ਸਕਣ, ਉਹਦੇ ਉੱਤੇ ਲੱਗੇ ਹੋਏ ਹਾਂ।
ਸਰ, ਐਮਈਏ ਨੇ ਵਿਦੇਸ਼ੀ ਦੌਰੇ ਤੇ ਸੀਐਮ ਸਾਹਿਬ ਨੇ।
ਬਹੁਤ ਮਾੜੀ ਗੱਲ ਹੈ ਜੀ। ਦੇਖੋ, ਸ- ਸਾਡੇ ਮੁੱਖ ਮੰਤਰੀ ਸਾਹਿਬ, ਦਹਾਕਿਆਂ ਬਾਅਦ ਪੰਜਾਬ ਦਾ ਕੋਈ ਮੁੱਖ ਮੰਤਰੀ ਜਾ ਕੇ ਵਿਦੇਸ਼ ਜਾਪਾਨ ਗਏ।
ਮਾਰ ਲਾ, ਮਾਰ ਲਾ।
ਦੋ ਮਿੰਟ ਗੱਲ ਸੁਣ ਲਓ ਮਾਨ ਸਾਹਿਬ। ਤੇ ਮਾਸਟਰ ਦੀ ਪੋਸਟ ਪਿਛਲੇ ਚਾਰ ਸਾਲ ਤੋਂ ਨਹੀਂ ਆਈ। ਕਿਹੜੀ ਫਿਜ਼ੀਕਲ? ਨਾ ਨਾ, ਮਾਸਟਰ ਕੇਡਰ ਦੀਆਂ ਜਿਹੜੀਆਂ ਪੋਸਟਾਂ ਸੀ ਸਾਰੇ ਸਬਜੈਕਟਾਂ ਦੀਆਂ, ਐਸਐਸਟੀ, ਪੰਜਾਬੀ, ਸਾਰੇ। ਤੁਹਾਡੀ ਮੀਟਿੰਗ ਵਾਸਤੇ ਬੜੀ ਕੋਸ਼ਿਸ਼ ਕਰ ਰਹੇ ਦੇ ਦੇ ਅਸੀਂ ਨਾ ਬੜੀ ਤੁਹਾਨੂੰ ਬੜੀ ਆ ਮੁੰਡੇ ਨੂੰ ਨੰਬਰ ਦੋ, ਤੁਹਾਨੂੰ ਫਿਰ ਬੁਲਾ ਲੈ। ਹਾਂ, ਪਰ ਅਸੀਂ ਨਾ ਬੜੀ ਕੋਸ਼ਿਸ਼ ਕੀਤੀ ਤੁਹਾਨੂੰ ਚੁਰਾਨਵੇਂ ਇੱਕ ਉਨੱਤਰ।
ਮੈਂ ਰੱਖ ਨਾ ਯਾਰ, ਹਨਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। Thank you Mann Sahib. ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਮਾਨ ਸਾਹਿਬ।